ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਤੇ ਇੱਧਰ ਆਪਣੇ ਬੱਚੇ ਹੋ ਗਏ ਰੈਡੀ, ਇੰਦਰ ਚਲਾ ਗਿਆ। ਉਹਦੀ ਵੈਨ ਆਉਂਦੀ ਹੈ ਜੀ 7:45 ਤੇ। ਹਰਪ੍ਰੀਤ ਤਿਆਰ ਹੈ, ਇਹਨੇ 8:15 ਜਾਂਦੀ ਹੁੰਦੀ ਹੈ, 8:30, 8, 8:30 ਹੋ ਗਏ, ਬਸ ਜਾਣ ਵਾਲੀ ਹੈ। ਤੇ ਮੈਂ ਇਹਨਾਂ ਨੂੰ ਤਿਆਰ ਕਰਿਆ, ਹਜੇ ਤੱਕ ਇਹਨਾਂ ਦਾ ਕੰਮ ਨਿਬੇੜਿਆ ਤੇ ਰਸੋਈ ਦਾ ਕੰਮ ਨਿਬੜ ਗਿਆ ਆਪਣਾ। ਫਿਰ ਨਾ ਰੋਟੀ ਮੈਨੂੰ 10 ਵੱਜ ਜਾਂਦੇ ਨੇ, ਬਾਹਲਾ ਲੇਟ ਹੋ ਜਾਂਦੇ। ਹੁਣ ਇਹਨਾਂ ਨੇ ਦੋਨਾਂ ਦੀ ਰੋਟੀ ਨਾਲ ਬਣਾਈ ਤੀ, ਮੈਂ ਸਾਰਾ ਬਣਾ ਕੇ ਰਸੋਈ ਸਾਫ਼ ਕਰਤੀ। ਦੋ ਕੁ ਭਾਂਡੇ ਨੇ, ਇਹ ਇਕੱਠੇ ਹੀ ਮਾਂਜ ਦਾਂਗੇ, ਦੁੱਧ ਉਬਾਲਤਾ ਤੇ ਇੱਧਰ ਸਾਰਾ ਓਕੇ ਆਪਣਾ। ਹੁਣ ਮੇਰਾ ਝਾੜੂ ਪੋਚਾ ਰਹਿ ਗਿਆ ਤੇ ਮੀਂਹ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ ਸੀ। ਵੈਸੇ ਤਾਂ ਮੈਂ ਕੱਲ੍ਹ ਵੀ ਲਾਤੇ ਤੀ ਪੋਚੇ, ਫਿਰ ਵੀ ਮੀਂਹ ਨਾਲ ਉਹ ਹੋ ਜਾਂਦਾ। ਇੱਧਰ ਦੇਖੋ ਜੀ, ਆਪਣੀਆਂ ਗੱਡੀਆਂ ਖੜ੍ਹੀਆਂ ਨੇ, ਅੰਦਰ ਲਾ ਦਿੰਦੇ ਹੁੰਦੇ ਅਸੀਂ ਸ਼ਾਮ ਨੂੰ, ਰਾਤ ਨੂੰ, ਬਾਹਰੇ ਤੇਲ ਤੂਲ ਨਾਲ ਖਰਾਬ ਹੋ ਜਾਂਦੀਆਂ ਨੇ। ਇੰਨਾ ਕੁ ਬੁਟੀਕ ਆਪਾਂ ਨੇ ਸੈੱਟ ਕਰ ਲਿਆ, ਮੈਂ ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀ ਜੀ। ਬਾਕੀ ਨਾਲ ਨਾਲ ਕਰੀ ਚੱਲਾਂਗੇ। ਤੇ ਉੱਧਰ ਆਪਣੇ ਅੱਜ ਦੁਬਾਰੇ ਕਲਰ ਵਾਲੇ ਆ ਗਏ, ਇਹ ਸਾਡਾ ਭਾਈ ਨਵਾਂ ਆਇਆ। ਤੇ ਇੱਧਰ ਆਪਣਾ ਮੇਰਾ ਸਾਰਾ ਕੁਛ ਪਿਆ, ਬਿਸਤਰੇ ਮੈਂ ਅੱਧਿਆਂ ਨੇ ਤਹਿਆਂ ਮਾਰਤੀਆਂ, ਮੈਂ ਚੱਕਦੀ ਹਾਂ। ਉੱਧਰਲੇ ਕਮਰੇ 'ਚ ਪਹਿਲਾਂ ਕੱਪੜੇ ਸੁੱਕਣੇ ਪਾਏ ਤੇ ਉਹ ਸਾਰੇ ਮੈਂ ਬਾਹਰ ਪਾਤੇ, 2 ਦਿਨ ਹੋ ਗਏ ਮੀਂਹ ਜਿਹਾ ਪਈ ਜਾਂਦਾ ਸੀ। ਹੁਣ ਮੈਂ ਸਾਰਾ ਬਸ ਚੱਕ ਪਚੱਕ ਕਰਕੇ ਝਾੜੂ ਪੋਚਾ ਕਰਦੀ ਹਾਂ। ਆਹ ਰੰਗ ਵਾਲਾ ਲੇਟ ਹੀ ਹੋ ਗਿਆ, ਆਹ ਰੰਗ ਵਾਲੇ ਲੇਟ ਹੀ ਹੋ ਗਏ। ਮਹਾਂ ਇੱਕ ਰਹਿ ਗਿਆ, ਕੱਸ ਦੇਂਗਾ ਢੱਕਣ ਕਿ ਅੱਜ ਰਹਿ ਜਾਣਗੇ? ਸਾ ਆਉਂਦਾ ਤਾਂ ਉਹ ਨਹੀਂ ਆਉਂਦਾ ਅੱਜ, ਉਹ ਤਾਂ ਇੱਕ ਦੋ ਦਿਨ ਤਾਂ ਊਂ ਲੇਟ ਕਰ ਦਿੰਦਾ। ਬਸ ਫਿਰ ਤੂੰ ਆ ਕਰਕੇ ਹੁਣ ਕਿਹੜਾ ਚਾਰ ਪਾ ਲਿਆ। ਅੱਜ ਤਾਂ ਨਹੀਂ ਮੀਂਹ ਹੈਗਾ, ਅੱਜ ਨਹੀਂ ਹੈਗਾ। ਹੋਰ ਸੁੱਕ ਜੇ ਮਾੜਾ ਜਿਹਾ, ਬਾਹਲਾ ਬੁਰਾ ਹਾਲ ਹੋਇਆ ਪਿਆ। ਨਹੀਂ, ਇਹ ਤੇ ਪਹਿਲਾਂ ਅੰਦਰ ਪਾਈਪ ਜਿਹਾ ਮਾਰਿਆ ਤਾਂ ਪਿਆ ਹੈ ਰੰਗ, ਪਹਿਲਾਂ ਬੁਰਸ਼ ਮਾਰਿਆ ਤੀ ਹੈ। ਚਲੋ ਜੀ, ਇੱਧਰ ਪਾਈਪਾਂ ਤੇ ਰੰਗ ਕਰ ਰਹੇ ਨੇ। ਕੀ ਕਰਨਾ ਇਹਨੂੰ? ਲਾਹੋਗੇ ਤਾਂ ਹੈਗੇ, ਉਦੋਂ ਮਾਰ ਦਿਓ। ਆਹੋ ਕਰਾਂਗੇ ਹੁਣ ਇਹਦਾ ਉੱਚਾ ਚੱਕ ਦੋ ਇਹਨੂੰ, ਪਰਾਂ ਲਾ ਖੋਲ੍ਹ ਕੇ, ਸਾਰਾ ਕੁਛ ਬੁਰਾ ਹਾਲ ਹੋਇਆ ਪਿਆ। ਉਹਦੇ ਬਰੋਬਰ ਦਾ ਹੀ ਪੈ ਜੂ ਫਿਰ। ਖਤਮ, ਮੁੱਕ ਗਿਆ। ਤੇਲ ਕਿੱਥੇ ਤੇਰਾ? ਭੱਜੇ ਭੱਜੇ, ਭੱਜੇ ਭੱਜੇ ਵੀ ਰਿਆ ਕਰਾਂ। ਹਵਾ ਕਿੱਧਰ ਜਾਂਦੀ ਆ ਕੂਲਰ ਦੀ? ਉੱਪਰੋਂ ਤਾਂ ਲੋਟ ਆ, ਬਾਹਲਾ ਨਹੀਂ, ਥੱਲੇ ਚਾਰਜੀ ਲੱਗ ਰਹੀ ਹੈ।
ਸਾਫ਼ ਹੋ ਜਾਂਦੇ ਨੇ ਉਹਦਾ ਨਾ। ਸੈਫੀ, ਕਿੱਥੋਂ ਆਇਆ? ਅੰਦਰੋਂ। ਇਹ ਪਿੰਦਰ ਨੂੰ ਛੱਡਿਆ ਅੱਜ? ਜਾਇਆ ਆ ਨਾ। ਹੁਣ ਇਹਨੂੰ ਟਾਈਮ ਹੋ ਗਿਆ ਖੇਤ ਜਾਣ ਦਾ। ਇਹਨੂੰ ਪਹਿਲਾਂ ਪਤਾ ਸੀ ਵੀ ਹਜੇ ਤਾਂ ਇਹ ਕੰਮ ਲੱਗਿਆ ਪਿਆ ਪੂਰਾ, ਐ ਹੋਆ ਵੀ ਹੁਣ ਜਾਊਗਾ ਬਸ। ਸੈਫੀ, ਕਿੱਥੇ ਜਾਣਾ? ਉਰੇ ਆ ਜਾ, ਉਰੇ ਆ ਜਾ ਹਵਾ 'ਚ। ਪੀਤੀ, 8:30 ਹੋ ਗਏ। ਗੇਟ ਖੋਲ੍ਹ ਲੈਂਦੀ ਪਹਿਲਾਂ। ਖੁੱਲ੍ਹ ਗਿਆ। ਸੈਫੀ, ਉਰੇ ਆ, ਉਰੇ ਆ। ਇਹ ਨੇ ਖੇਤ ਜਾਣ ਨੂੰ ਤਿਆਰ ਹੋ ਰਹੇ। ਘੋੜੀ ਤੇ ਵੀ ਰੰਗ ਕਰਕੇ ਦਿਓ ਨਾਲ। ਸਾਰੀ ਤੇ ਹੋ ਜੂਗੀ ਤਾਂ। ਦੇਖੀ ਮੁੜਿਆ ਆਇਆ ਪੀਤੀ ਬਾਗੀ, ਇੱਧਰ ਨੂੰ ਲੰਘ ਗਿਆ ਸਿੱਧਾ। ਲਾਲ ਲਾਲ ਬੱਠਲ 'ਚ ਪਾਣੀ ਧਰਤਾ ਕੱਟੀ ਨੂੰ। ਸੈਫੀ ਪੇਟ ਤੇ ਬੈਠਾ ਹੈ। ਸੈਫੀ ਦਾ ਪਾਪਾ ਆਉਣ ਵਾਲਾ। ਆਹ ਦੇਖ ਲੈ ਕਿੱਧਰ ਫਿਰਦੀ ਹੈ। ਨਹੀਂ ਖੜ ਜੋ ਭੈਣੇ, 15 ਮਿੰਟ ਨਾ ਆਈਏ, ਤੁਸੀਂ ਤਾਂ ਨਰਕ ਲਿਆ ਦੇਣੇ। ਛੇਤੀ ਬੰਨ੍ਹਿਆ ਕਰ, ਪਿੰਦਰ ਐਂ ਕਰਦਾ ਜਿਵੇਂ ਹੱਥ ਦੁਖਦਾ ਹੁੰਦਾ ਹੈ। ਫਿਰ ਫਟਾਫਟ ਗੰਢ ਦੇ ਦੇ ਤੂੰ। ਚਲੋ ਜੀ, 6 ਵੱਜ ਗਏ। ਮੈਂ ਤਾਂ ਪੈ ਗਈ ਅੱਧਾ ਘੰਟਾ, ਘੰਟਾ ਨੀਂਦ ਆ ਗਈ, ਸਾਰੇ ਕੰਮ ਲੇਟ ਹੋ ਗਏ। ਆਹ ਦੇਖੋ, ਜਿੱਦੇ ਦੀਆਂ ਮਿਰਚਾਂ ਲਿਆਂਦੀਆਂ ਨੇ, ਉਦੋਂ ਦੇ ਮੀਂਹ ਨਹੀਂ ਪੈਣੋਂ ਹਟੇ। ਅਸੀਂ ਅੱਕ ਗਏ ਇਹਨਾਂ ਨੂੰ, ਕਦੇ ਅੰਦਰ ਕਦੇ ਬਾਹਰ। ਅੱਜ ਹੁਣ ਇਹ ਊਂ ਸੁੱਕ ਗਈਆਂ, ਪਤਾ ਕੀ ਆ, ਊਂ ਤਾਂ ਇਹ ਸੁੱਕ ਗਈਆਂ ਤੀਆਂ, ਪਰ ਇਹਨੂੰ ਸਲਾਬ ਚੜ੍ਹ ਜਾਂਦੀ ਸੀ ਜਦੋਂ ਮੀਂਹ ਆ ਜਾਂਦਾ ਸੀ, ਮੌਸਮ ਜਿਹਾ ਇਹੋ ਜਿਹਾ ਹੋ ਕੇ। ਤੇ ਹੁਣ ਇਹ ਸੁੱਕ ਗਈਆਂ, ਮੈਂ ਨਹੀਂ ਹੱਥ ਲਾਉਂਦੀ ਇਹਨਾਂ ਨੂੰ, ਮੈਂ ਤਾਂ ਮੂੰਹ ਮਾਂਹ ਤੇ ਲੱਗ ਜਾਂਦੇ ਨੇ, ਮੱਚਣ ਲੱਗ ਜਾਂਦੇ ਨੇ। ਸਰਦਾਰ ਜੀ ਨੂੰ ਆ ਜਾਣ ਦੇ, ਉਹਨਾਂ ਤੋਂ ਪਵਾਉਂਗੀ। ਤੇ ਹੁਣ 6 ਵੱਜ ਗਏ, ਫਟਾਫਟ ਪਿੰਦਰ ਨੇ ਪਾਣੀ ਪਿਆਇਆ ਮੈਸਾਂ ਨੂੰ, ਉਹਨਾਂ ਦਾ ਗੋਹਾ ਵੜ ਵੜ ਬੁਰਾ ਹਾਲ ਕਰਤੀ, ਦੇ ਲੈ ਵਿੱਚ ਪੈਰ ਧਰੀ ਬੈਠੀ ਹੈ। ਹੁਣ ਮੈਂ ਪਾਉਣੀ ਆ ਅਚਾਰ ਇਹਨਾਂ ਨੂੰ, ਵਿਹੜਾ ਪੱਟਤਾ ਵੇ ਪਿੰਦਰਾ ਸਾਰਾ। ਕਿੱਧਰ ਆਉਣੀ ਆ? ਇੱਧਰ ਊਈਂ ਖਿੱਚੀ ਫਿਰੀ ਜਾਂਦੀਆਂ ਨੇ ਇਹਨੂੰ ਪੁੱਤਿਆਂ ਦੀਆਂ। ਚੱਲ ਚੱਲ, ਦੇਖੀ ਇਹ ਲੰਘੂਗੀ ਕਿੱਥੋਂ ਦੀ। ਪਿੰਦਰ, ਕਿੱਥੋਂ ਦੀ ਲੰਘਾ ਰਿਹਾ ਤੂੰ? ਖਿੱਚ ਇਹਨੂੰ, ਖਿੱਚ ਇੱਧਰ ਦੀ। ਚੱਲ ਬੌਣੀ ਜੀ ਇਹ ਉਦੋਂ। ਕਿੰਨੀ ਗਰਮੀ ਕਰਤੀ ਰੱਬ ਨੇ, ਪਹਿਲਾਂ ਤਾਂ ਮੀਂਹ ਪਈ ਜਾਂਦਾ ਸੀ, ਹੁਣ ਜਮੀ ਉਹ ਕਰਤਾ। ਘੁੱਟ ਇਹਨੂੰ ਚੰਗੀ ਤਰ੍ਹਾਂ। ਲੈ ਮੈਂ ਤਾਂ ਨਹਾ ਕੇ ਫੇਰ ਦਾਲ ਦੂਲ ਲਵੇ ਲੱਗੂਆਂ, ਤਾਂ ਗਰਮੀ ਆਈ ਜਾਂਦੀ, ਇਹਨਾਂ ਨੂੰ ਦਾਣਾ ਦੂਣਾ ਧਰਦਾ। ਉਹ ਲਿਆ ਮੈਂ ਇਹਦਾ ਜੀਰਾ ਜਿਹਾ ਪਿਆ ਬਚਿਆ।
ਮੈਂ ਤਾਂ ਡਰ ਆ। ਬਾਲਟੀ 'ਚ ਪਾਣੀ ਛੱਡ ਦੇ ਉੱਧਰ, ਬਾਲਟੀ ਭਰ ਦੀ, ਮੈਂ ਨਹਾ ਲੂੰਗੀ। ਪਹਿਲਾਂ ਟੈਂਕੀ ਕਨੀ ਝਾਕੂ ਸਾਰੇ। ਚਲੋ ਜੀ, ਇਹ ਆਪਾਂ ਸੂਈ ਹੋਈ ਮੱਝ ਨੂੰ ਪਾਉਂਦੇ ਹੁੰਦੇ ਸੀ ਚਿੱਟਾ ਜੀਰਾ, 2 ਕਿਲੋ ਸੀਗੇ ਬਸ, ਅੱਜ ਖਤਮ ਹੋ ਗਏ। ਇਹਦਾ ਨਿਬੇੜਤਾ ਕੰਮ। ਇਹਦੇ ਨਾਲ ਦੁੱਧ ਵੱਧ ਦਿੰਦੀਆਂ ਨੇ ਮੈਸਾਂ। ਤੇ ਦੂਜੀ ਨੂੰ, ਸੂਣ ਵਾਲੀ ਨੂੰ 1 ਮਹੀਨਾ ਪਹਿਲਾਂ ਸ਼ੁਰੂ ਕਰ ਲਿਆ ਜੀ ਆਪਾਂ ਨੇ ਜੀ ਵਾਈਟਾਮੈਕਸ। ਇਹ ਅੱਧਾ ਲੀਟਰ 600 ਦਾ ਦਿੰਦੇ ਨੇ, ਲੀਟਰ ਕੁ ਪੈ ਜਾਂਦਾ। ਪਹਿਲਾਂ ਅਸੀਂ ਜਿਹੜੀਆਂ ਪੁੜੀਆਂ ਆਉਂਦੀਆਂ ਹੁੰਦੀਆਂ ਤੇ ਉਹ ਪਾਉਂਦੇ ਹੁੰਦੇ ਤੇ ਹੁਣ ਅਸੀਂ ਇਹ ਪਾਉਣ ਲੱਗ ਗਏ, ਇਹ ਵੀ ਵਧੀਆ ਹੈਗਾ। ਪਹਿਲਾਂ ਇਹ ਪਹਿਲੀ ਵਾਰ ਪਾ ਰਿਹਾ ਮੈਂ ਇਸ ਨੂੰ, ਉਦੋਂ ਅੱਧਾ ਲੀਟਰ ਤਾਂ ਲਿਆਂਦਾ ਸੀ ਵੀ ਜੇ ਨਾ ਖਾਧਾ ਇਹਨੇ, ਇਹਨਾਂ ਨੂੰ ਪੁੜੀਆਂ ਜਿਹੀਆਂ ਦੀ ਆਦਤ ਪਈ ਹੋਈ ਆ, ਉਹ ਖਾ ਲੈਂਦੀ ਹੈ। ਇਹ ਆਪਣੀ ਮੱਝ ਦੇ 20 ਕੁ ਦਿਨ ਰਹਿ ਗਏ ਸੂਣ ਦੇ। ਚੱਲ ਹੁਣ ਤਿਆਰ ਤਾਂ ਡੈਡੀ ਪਾ ਦੂਗਾ। ਸੈਫੀ ਦੇਖ ਲੈ ਕਿਵੇਂ ਉੱਡਿਆ ਜਾਂਦਾ, ਤੇਰੇ ਵਾਸਤੇ ਕੁਰਕੁਰੇ ਲਿਆਇਆ ਉਹ। ਆਏ। ਨਾਲ ਨਾਲ ਚੱਕ ਲਿਆ, ਡੇਗ ਨਾ ਲਈਂ। ਲੈ, ਲੈ ਲੈ, ਤੂੰ ਰਹਿ ਗਈ ਦੇ। ਹੱਥ ਧੋਇਆ ਮੈਂ। ਧਾਰ ਵੀ ਤੇ ਡੈਡੀ ਤੋਂ ਕਢਾਉਂ। ਚਲੋ ਜੀ, ਮੱਝਾਂ ਨੂੰ ਆਪਾਂ ਨੇ ਧਰਤਾ, 6 ਵੱਜ ਗਏ। ਮੇਰੇ ਇਹ ਜਿਹੜਾ ਸੂਟ ਪਾਇਆ ਹੋਇਆ ਜੀ, ਇਹ ਕਾਟਨ ਦਾ। ਇਹਦੇ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਬਣਾਇਆ, ਸਲਵਾਰ ਨਾਲ ਦਾ ਕੱਪੜਾ ਨੀਚੇ ਰੱਖ ਕੇ, ਲੇਸ ਦੇ ਦੋਨੇ ਪਾਸੇ ਉੱਪਰ ਧਰ ਕੇ ਇਸ ਤਰ੍ਹਾਂ ਗਲੇ ਦਾ ਡਿਜ਼ਾਈਨ ਤੇ ਸੇਮ ਬਾਹਾਂ ਦਾ। ਇਸ ਤਰ੍ਹਾਂ ਆਪਾਂ ਨੇ ਮੂਹਰੀ ਤੇ ਬਣਾਇਆ ਜੀ। ਇਸ ਤਰ੍ਹਾਂ ਸੇਮ ਡਿਜ਼ਾਈਨ ਆਪਾਂ ਨੇ ਸ਼ਰਟ ਨਾਲ ਦਾ ਕੱਪੜਾ ਲਾ ਕੇ ਮੂਹਰੀ ਤੇ ਬਣਾਇਆ ਹੋਇਆ ਜੀ। ਇਹ ਸਾਰਾ ਸੂਟ ਆਪਾਂ ਨੇ ਇੱਦਾਂ ਰੈਡੀ ਕੀਤਾ। ਇਹਦਾ ਦੁਪੱਟਾ ਰੱਖਿਆ ਜੀ ਟਾਈ ਐਂਡ ਡਾਈ। ਇਹਦੇ ਵਿੱਚ ਨਾ ਥੋੜ੍ਹਾ ਜਿਹਾ ਫੋਨ ਦੇ ਵਿੱਚ ਦੁਪੱਟੇ ਦਾ ਕਲਰ ਹੈ ਜਿਹੜਾ ਚੇਂਜ ਆ ਰਿਹਾ, ਫਰਕ ਲੱਗਦਾ ਹੈ ਨਾ? ਫਰਕ ਲੱਗਦਾ? ਹਾਂ, ਲੱਗਦਾ ਫੋਨ ਤੇ ਦੁਪੱਟੇ ਦਾ। ਉਹ ਸੈਫੀ ਦੇ ਕਿਵੇਂ ਬੈਠਾ। ਇਹ ਹਸਪ੍ਰੀਤ ਨੇ ਵੀ ਬਣਾਇਆ, ਤਿੰਨ ਸੂਟ ਬਣਾਏ ਨੇ ਅਸੀਂ। ਇੱਕ ਸੂਟ ਦਾ ਫਰੋਜ਼ੀ ਕਲਰ ਹੈ, ਉਹ ਭੈਣ ਦਾ ਬਣਿਆ ਹੋਇਆ ਸੀ, ਮੇਰਾ ਤੇ ਹਸਪ੍ਰੀਤ ਦਾ, ਦੋ ਇਹ ਸੇਮ ਕਲਰ ਦੇ ਨੇ, ਬਲੂ ਕਲਰ ਦੇ। ਇਹਦੇ ਨਾਲ ਆਪਾਂ ਨੇ ਬਟਰ ਕਾਟਨ ਦੀ ਰੱਖੀ ਹੈ ਜੀ ਸਲਵਾਰ, ਮਸਲੀਨ ਦਾ ਦੁਪੱਟਾ। ਮੈਂ ਇਹਦੇ ਲੈਸ ਨਹੀਂ ਲਾਈ ਹੈਗੀ, ਇੱਦਾਂ ਹੀ ਟਾਈ ਡਾਈ ਕਰਾ ਲਿਆ। ਚਲੋ ਜੀ, ਹੁਣ ਆਪਾਂ, ਮੈਂ ਤਾਂ ਨਹਾ ਕੇ ਮੱਝਾਂ 'ਚ ਵੜਦੀ ਹਾਂ, ਸੱਚ ਰਸੋਈ 'ਚ ਜਾਂਦੀ ਹਾਂ। ਪਿੰਦਰ ਤੇ ਇਹਦੇ ਡੈਡੀ ਮੱਝਾਂ ਦਾ ਕਰਨਗੇ, ਮੱਛਰਦਾਨੀ ਦੱਬਣਗੇ, ਧਾਰ ਕੱਢਣਗੇ। ਤੇ ਆਪਾਂ ਪਾਪਾ ਧਾਰ ਵੀ ਕੱਢ ਦੇ। ਹੋ ਗਈ ਟੂਹੀ ਲੋਟ ਤੇਰੀ? ਹੋਈ ਨਹੀਂ? ਤੂੰ ਨਹਾ ਹੀ ਲੈ ਗਿਆ, ਗਰਮੀ ਆਈ ਪਈ ਆ, ਅੰਦਰੋਂ ਟੂਟੀ ਬੰਦ ਕਰ ਦੇ ਨਹਾਉਣ ਵਾਲੀ। ਲੈ ਕੂਲਰ ਉਰੇ ਲਾਈਏ, ਗਰਮੀ ਬਹੁਤ ਹੋਈ ਪਈ ਆ। ਮਿਰਚਾਂ ਵੀ ਕਰ ਦੋ ਇਕੱਠੀਆਂ ਪਰਾਂ।
ਆਹ ਦੇਖੋ ਸਾਡੇ ਬੱਚਿਆਂ ਦਾ ਹਾਲ, ਐਡੇ ਐਡੇ ਬੱਚੇ ਨੇ, ਤੁਸੀਂ ਵੀ ਦੱਸਿਓ। ਮੈਂ ਸਵੇਰੇ ਸਾਰਾ ਕੁਝ ਸਾਫ਼ ਸਫਾਈ ਕਰਤੀ ਤੀ ਤੇ ਬਸ ਆਹ ਸੁਪਰੀਤ ਊਂ ਤਾਂ ਕਰ ਲੈਂਦੀ ਆ, ਅੱਜ ਉਹ 1:30 ਵਜੇ ਆਈ ਕਾਲਜ ਤੋਂ, ਆਉਣ ਸਾਰ 2 ਘੰਟੇ ਆਰਾਮ ਕਰਕੇ ਫਿਰ 4 ਕੁ ਵਜੇ ਉਹ ਟਿਊਸ਼ਨ ਤੇ ਚਲੀ ਗਈ। ਸਾਰਾ ਕੁਛ ਇੱਥੇ ਹੀ ਪਿਆ। ਹੁਣ ਮੈਂ ਇਹ ਫੇਰ ਚੱਕਣਾ ਪਊ, ਮੇਰੇ ਤਾਂ ਕੰਮ ਹੋਰ ਬਥੇਰੇ ਪਏ ਨੇ। ਪਾਣੀ ਵਾਲੀਆਂ ਬੋਤਲਾਂ ਵੀ ਨਹੀਂ ਆਪਦੀਆਂ ਉੱਧਰ ਧਰੀਆਂ ਹੈਗੀਆਂ। ਤੇ ਇੱਧਰ ਬੈਗ ਪਿੰਦਰ ਨੂੰ ਹੁਣ ਇਹ ਤੋਂ ਕਰਾਉਣੀ ਆ ਸਾਰਾ ਕੁਛ। 2 ਘੰਟੇ ਰੈਸਟ ਕਰ ਲਈ ਇਹਨੇ, ਇਹ 3 ਵਜੇ ਆਇਆ ਤੀ। ਤੇ ਆਪਾਂ ਰਸੋਈ ਦਾ ਹਾਲ ਵੀ ਦਿਖਾ ਦਿੰਦੀ ਹਾਂ ਤੁਹਾਨੂੰ। ਕਿੱਥੇ ਚਾਹ, ਕਿੱਥੇ ਭਾਂਡੇ ਪਾਣੀ ਦੀਆਂ, ਮੈਂ ਫੈਂਟੇ ਹੀ ਸਿੰਕ 'ਚ ਧਰਤਾ ਤੀ। ਤੇ ਆਪਾਂ ਬਣਾਵਾਂਗੇ ਅੱਜ ਹਫ਼ਤੇ ਬਾਅਦ ਕੱਦੂ ਦੀ ਸਬਜ਼ੀ ਬਣਾਵਾਂਗੇ, ਮਸਾਂ ਕੱਦੂ ਮਿਲੇ ਨੇ। ਹੁਣ ਮੈਨੂੰ ਤਾਂ ਜੀ ਹੋਇਆ ਪਿਆ ਤੀ ਵੀ ਕੱਦੂ ਖਾਵਾਂ। ਸਾਡੇ ਬੱਚੇ ਘੱਟ ਪਸੰਦ ਕਰਦੇ ਨੇ, ਮੈਨੂੰ ਤਾਂ ਵਧੀਆ ਲੱਗਦਾ। ਚਲੋ ਜੀ, ਸਰਦਾਰ ਜੀ ਕੱਢਣਗੇ ਧਾਰ, ਨਾਲੇ ਮੱਛਰਦਾਨੀ ਸਿੱਟਣ। ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਮੇਰੇ ਜੂੰਡੇ ਖਿੰਡੇ ਪਏ ਨੇ ਵੀ ਮੇਰੇ ਵਾਲ ਚਿੱਟੇ ਦੇਖ ਲਓ, ਮੈਨੂੰ ਡਾਈ ਲਾਉਣ ਦਾ ਟਾਈਮ ਨਹੀਂ ਮਿਲਦਾ। ਹਾਂ, ਤੇ ਮੈਂ ਹੁਣ ਭਾਂਡੇ ਮਾਂਜਦੀ ਹਾਂ ਤੇ ਸਬਜ਼ੀ ਚੀਰਦੀ ਹਾਂ, ਵੀਡੀਓ ਐਡੀਟਿੰਗ ਵਗੈਰਾ ਕਰਦੀ ਹਾਂ। ਤੇ ਆਪਾਂ ਜੀ ਲਾਈਵ ਹੁੰਦੇ ਹੁੰਦੇ ਹਾਂ 3:30 ਤੋਂ 4:30 ਵਜੇ ਤੱਕ, ਉੱਥੇ ਵੀ ਆਪਾਂ ਸੂਟ ਦਿਖਾਉਂਦੇ ਹਾਂ। ਤੇ ਜੋ ਵੀ ਤੁਹਾਨੂੰ ਸੂਟ ਪਸੰਦ ਹੁੰਦਾ, ਉੱਥੋਂ ਵੀ ਲੈ ਸਕਦੇ ਹੋ। ਵੈਸੇ ਤੁਸੀਂ ਵੀਡੀਓ 'ਚੋਂ ਹੀ ਸੂਟ ਦਾ ਸਕਰੀਨਸ਼ਾਟ ਲੈ ਲਿਆ ਕਰੋ ਜੀ, ਵੀਡੀਓ 'ਚ ਪ੍ਰੋਪਰ ਤਰੀਕੇ ਨਾਲ ਸੂਟ ਦਿਖਾਏ ਹੁੰਦੇ ਨੇ। ਚਲੋ ਜੀ, ਹੁਣ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ ਮਿਲਾਂਗੇ। ਤੁਸੀਂ ਅੱਜ ਵਾਲੇ ਵਲੌਗ ਨਾਲ ਇੰਜੋਏ ਕਰੋ ਜੀ। ਤੇ ਤੁਸੀਂ ਮੈਨੂੰ ਕੱਲ੍ਹ ਭੈਣਾਂ ਦਾ ਕਮੈਂਟ ਆਇਆ ਸੀ ਵੀ ਆਪਦੇ ਬੱਚਿਆਂ ਬਾਰੇ ਜਾਣਕਾਰੀ ਦਿਓ। ਬੱਚੇ ਸਾਡੇ ਦੋ ਨੇ ਜੀ, ਇੱਕ ਸਾਡਾ ਪਿੰਦਰ ਹੈ, ਇੱਕ ਸਾਡੀ ਪੀਤੀ ਹੈ। ਹੈਂ, ਬੱਚੇ ਸਾਡੇ ਦੋ ਨੇ ਜੀ, ਗੁੜੀਆ ਵੱਡੀ ਹੈ, ਪਿੰਦਰ ਛੋਟਾ। ਪਿੰਦਰ ਹੋ ਗਿਆ 10ਵੀਂ 'ਚ ਤੇ ਪੀਤੀ ਨੇ ਪਲੱਸ 2 ਕਰਕੇ, ਊਂ ਉਹਦਾ ਨਾਂ ਹਸਪ੍ਰੀਤ ਆ, ਅਸੀਂ ਬਸ ਪੀਤੀ ਪੀਤੀ ਕਰੀ ਜਾਂਦੇ ਹਾਂ। ਪੱਖਾ ਲਾ ਦੇ ਯਾਰ। ਤੇ ਉਹ ਬੀਕਾਮ ਕਰ ਰਹੀ ਹੈ, ਹੁਣ ਪਹਿਲਾ ਸਾਲ ਹੈ ਉਹਦਾ, ਇਸ ਵਾਰ 4 ਸਾਲ ਦੀ ਕਰਤੀ, ਪਹਿਲਾਂ 3 ਸਾਲ ਹੁੰਦੇ ਸੀ।
ਵਾਈਫਾਈ ਵਿੱਚ ਤਾਂ ਕੱਟ ਨਹੀਂ ਗਿਆ।
ਤੇ ਹੁਣ ਆਪਾਂ, ਹੈਂ?
ਵਾਈਫਾਈ ਵਿੱਚ।
ਵਾਈਫਾਈ ਪਿੱਛੇ ਕਿਵੇਂ? ਉਹ ਤਾਂ ਖੋਲ੍ਹਣਾ ਪੈਣਾ ਤੀ ਫਿਰ। ਚਲੋ ਜੀ, ਆਪਣਾ ਫੋਨ ਵੀ 15% ਦਾ ਮੈਸੇਜ ਆ ਗਿਆ। ਮੈਂ ਸਵੇਰੇ ਚਾਰਜ ਕਰਿਆ ਸੀ, ਸਾਰਾ ਦਿਨ ਚੱਲੀ ਜਾਂਦਾ ਇਹ, ਤੇ ਇਸ ਕਰਕੇ ਡਾਊਨ ਹੋ ਗਿਆ। ਹੁਣ ਮੈਂ ਇਹਨੂੰ ਚਾਰਜ ਲਾਊਂ, ਮੇਰੇ ਕੰਮ ਧੰਦਾ ਕਰਦੇ ਕਰਦੇ ਇਹ ਚਾਰਜ ਹੋ ਜਾਊਗਾ। ਤੁਸੀਂ ਮੈਨੂੰ ਦੱਸਿਓ ਮੇਰਾ ਸੂਟ ਕਿਵੇਂ ਲੱਗਿਆ ਜੀ। ਤੇ ਮੈਂ ਬਹੁਤ ਟਾਈਮ ਹੋ ਗਿਆ ਤੇ ਇਹਨੂੰ ਪਏ ਨੂੰ, ਸਾਰੀ ਗਰਮੀ ਲੰਘਾ ਕੇ ਮੇਰਾ ਸੂਟ ਸਿਲਾਈ ਹੋਇਆ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।